ਸਵੇਰੇ ਸਵੇਰੇ ਪਹੁੰਚ ਚੁੱਕੇ ਨੇ। ਬਘੇਲ ਸਾਹਿਬ ਤੇ ਸ਼ੁਰੂ ਕਰ ਲੈਣਾ ਪਹਿਲਾਂ, ਲੋਕ ਵੀ ਬੈਠੇ ਨੇ। ਸਰ, ਸਵੇਰੇ ਸਵੇਰੇ मनरेगा वर्कर के घर आप पहुंचे हो, तो क्या आपने ऑब्जर्व क्या किया कि ये स्कीम का अकेला नाम ही बदला गया है क्या पूरा मतलब ढांचा ही बदल दिया है?
देखिए, ये कानून तो केंद्र सरकार बनाती है, राज्य सरकार बनाती है, इम्प्लीमेंट एजेंसियां करती है, लेकिन उसका लाभ जो है हितग्राही है वो वहां तक पहुंचते पहुंचते क्या स्थिति होती है। मनरेगा पिछले 20 साल से यहाँ प्रदेश और देश के मजदूरों का बड़ा एक संबल था। मनरेगा है तो हमको रोजगार मिल जाएगा, रोजी रोटी की चिंता नहीं, पैसे आ जाएंगे, है ना, और एक सहारा था। दूसरा ये था कि गांव वाले जो चाहते थे कि हमारे गांव में ये काम करना है, तो उसके मंशा के अनुरूप काम हो जाते थे। तो दोहरा मतलब संतुष्टि इस मनरेगा से मिला। लेकिन दुर्भाग्यजनक बात यह है कि ये सरकार ने जब से, हमारी बहनें बता रही थी कि जब कांग्रेस सरकार थी तो मनरेगा में काम भी बहुत मिलता था और पेमेंट भी बराबर मिल जाता था। अभी जब से ये आप पार्टी की सरकार बनी है तब से पेमेंट वगैरह मिलना बंद हो गया है और काम भी कम हो गया है। तो अब जब 90-10 के रेशियो में काम पंजाब सरकार नहीं दे पा रही है तो 60-40 के रेशियो में कैसे मिलेगा?
ਹਾਂ, ਇਹ ਬਹੁਤ ਵੱਡਾ ਸਵਾਲ ਹੈ ਜੀ।
दूसरी बात यह है कि डिमांड बेस्ड प्रोग्राम था ये, तो और कानून बना था, तो ये आम जनता के अधिकार की बात थी। तो दोनों में बेसिक अंतर यही है।
ਠੀਕ ਹੈ ਰਾਣਾ ਜੀ, ਤੁਹਾਡੇ ਹਲਕੇ 'ਚ ਪਹੁੰਚੇ ਨੇ ਤਮਾਮ ਕਾਂਗਰਸ ਦੇ ਵੱਡੇ ਆਗੂ ਮਨਰੇਗਾ ਵਰਕਰ ਦੇ ਘਰ।
ਰਾਹੁਲ ਗਾਂਧੀ ਜੀ ਦੇ ਹੁਕਮਾਂ ਤੇ ਸਾਡੇ ਸਾਬਕਾ ਚੀਫ ਮਿਨਿਸਟਰ ਭੂਪੇਸ਼ ਬਘੇਲ ਜੀ ਆਪਣੇ ਸਾਥੀਆਂ ਨੂੰ ਨਾਲ ਲੈ ਕੇ, ਸੂਰਜ ਜੀ ਸਾਡੇ ਸੈਕਟਰੀ ਹੈ ਆਲ ਇੰਡੀਆ ਕਾਂਗਰਸ ਕਮੇਟੀ ਦੇ, ਦਲਵੀ ਸਾਹਿਬ ਹੈ, ਪ੍ਰਧਾਨ ਜੀ ਹੈ ਵੜਿੰਗ ਸਾਹਿਬ, ਇਹ ਨਰੇਗਾ ਤੇ ਕਿ ਅੱਜ ਲੋਕਾਂ ਤੇ, ਲੋਕ ਮਨਾਂ ਤੇ ਕੀ ਅਸਰ ਹੋ ਰਿਹਾ ਇਸ ਗੱਲ ਦਾ, ਜਿਹੜਾ ਇਹ ਨਵਾਂ ਕਾਨੂੰਨ ਕੇਂਦਰ ਸਰਕਾਰ ਲੈ ਕੇ
ਆ ਗਿਆ। ਬਿਲਕੁਲ।
ਸਾਰਿਆਂ ਦਾ ਸਵਾਗਤ ਹੈ ਜੀ। ਠੀਕ ਹੈ ਨਾ, ਸਾਡੀ ਸੁਣਨ ਵਾਸਤੇ ਆਏ ਤੁਸੀਂ, ਠੀਕ ਹੈ ਨਾ। ਇਹ ਸਾਡੇ ਬੰਦੇ ਵਿਚਾਰੇ ਮਜ਼ਦੂਰ ਤਰਸਦੇ ਆ ਵੀ ਨਰੇਗਾ 'ਚ ਕੋਈ, ਦੇਖੋ ਜੀ ਕਿੰਨੇ ਬੱਚੇ ਆ ਜੀ ਮਗਰ ਲੱਗੇ ਵੇ, ਉਹਨਾਂ ਦਾ ਖਰਚਾ ਚਲਾਉਣਾ ਬੜਾ ਔਖਾ ਹੋਇਆ ਵਾ ਜੀ। ਠੀਕ ਹੈ ਨਾ, ਮੋਦੀ ਰਾਮ ਕਾਂਗਰਸ ਨੇ ਚਲਾਈ ਥੀ ਵਿਚਾਰੇ ਨੇ, ਕਾਂਗਰਸ ਜਿੱਦਾਂ ਇਹ ਸੂਤ ਵਗੈਰਾ ਵੀ ਚੱਕੀ ਥੀ ਜੀ, ਆਪਣਾ ਸੋ ਸਾਨੂੰ ਰੁਜ਼ਗਾਰ ਵੀ ਦਿੰਦੇ ਆ ਜੀ। ਅੱਗੇ ਸਾਡੇ ਬੜਾ ਸੋਹਣਾ ਕੰਮ ਚੱਲਿਆ ਵਾ ਤੇ ਹੁਣ ਤਾਂ ਕਾਫੀ ਚਿਰ ਦਾ ਬੰਦ ਹੀ ਕਰ ਦਿੰਦੇ।
ਜੀ, ਹਾਲਾਂਕਿ ਚਲੋ ਚਾਹੇ ਆਪਾਂ ਮਜ਼ਾਕ ਦੇ ਲਹਿਜੇ 'ਚ ਲੈ ਗਏ, ਪਰ ਇਹ ਲੱਗਦਾ ਨਹੀਂ ਇਹ ਗਰੀਬ ਦੇ ਅੰਦਰਲੀ ਹਾਅ ਹੈ?
ਦੇਖੋ ਜੀ, ਗੱਲ ਇਹ ਆ ਕਿ ਆ ਤੁਸੀਂ ਹਾਲਾਤ ਵੇਖ ਲਓ ਇਸ ਘਰ ਦੇ। ਇਹ ਗੋਲਨੀ ਪਿੰਡ ਹੈ ਤੇ ਉਹ ਜਿਹੜੇ ਮਾਤਾ ਜੀ ਬੈਠੇ ਉਹਨਾਂ ਦਾ ਘਰ ਹੈ, ਵਿਡੋ ਨੇ ਵਿਚਾਰੇ। ਗਾਂਹ ਉਹਨਾਂ ਦੀ ਨੂੰਹ ਵੀ ਵਿਚਾਰਿਆਂ ਦੀ ਵਿਡੋ ਹੈ, ਤੇ ਉਹ ਘਰ ਦਾ ਗੁਜ਼ਾਰਾ ਕਿਵੇਂ ਕਰਦੀਆਂ ਹੋਣਗੀਆਂ ਮਾਂ ਤੇ ਸੱਸ, ਨੂੰਹ ਤੇ ਸੱਸ, ਇਹ ਉਹਨਾਂ ਨੂੰ ਪਤਾ ਹੈ। ਹੁਣ ਮਰਿਆ ਤਾਂ ਜਾਂਦਾ ਨਹੀਂ ਬੰਦੇ ਦੇ ਨਾਲ, ਬੰਦਾ ਮਰ ਤਾਂ ਸਕਦਾ ਨਹੀਂ, ਲੇਕਿਨ ਜ਼ਿੰਦਗੀ ਜਿਉਣੀ ਪੈਂਦੀ ਹੈ। ਲੇਕਿਨ ਘਰ ਦੇ ਹਾਲਾਤ ਦੇਖ ਲਓ, ਘਰ ਡਿੱਗਣ ਵਾਲਾ ਹੈ। ਇਹ ਹੋ ਸਕਦਾ ਕੱਲ ਨੂੰ ਇਹ ਹਾਦਸਾ ਹੋਵੇ, ਕਿਸੇ ਦੇ ਉੱਪਰ ਡਿੱਗ ਪਏ। ਕਿੰਨਾ ਮਾੜੇ ਹਾਲਾਤ ਹੈ। ਉਹਨਾਂ ਦਾ ਗੁਜ਼ਾਰਾ ਨਰੇਗਾ ਤੇ ਹੁੰਦਾ ਹੈ, ਨੂੰਹ ਸੱਸ ਦਾ। ਤੇ ਅੱਜ ਜੇ ਤੁਸੀਂ ਨਰੇਗਾ ਵੀ ਬੰਦ ਕਰ ਦਿਓਗੇ, ਅੱਜ ਕਿੱਥੇ ਜ਼ਮਾਨਾ ਜੀ, ਨਿੱਕੇ ਨਿੱਕੇ ਜਵਾਕਾਂ ਨੂੰ ਛੱਡ ਕੇ ਕਿੱਥੇ ਜਾਵੇ ਨੂੰਹ ਜੀ ਕੰਮ ਕਰਨ? ਉਦਾਂ ਮਾਂ ਹੈ ਵਿਚਾਰੀ, ਬੁੱਢੀ ਹੋ ਗਈ ਹੈ, 60, 65, 70 ਸਾਲ ਦੀ ਹੋਏਗੀ, ਕੀ ਕਰੇਗੀ? ਇਹ ਨਰੇਗਾ ਦੇ ਸਹਾਰੇ ਦੇਸ਼ ਦੇ ਗਰੀਬ ਜਿਉਂ ਰਹੇ ਸੀ। ਇਹ ਡਾਕਟਰ ਮਨਮੋਹਨ ਸਿੰਘ, ਸੋਨੀਆ ਗਾਂਧੀ ਨੇ ਲੋਕਾਂ ਦੇ ਚੁੱਲ੍ਹੇ ਚਲਾਉਣ ਦੀ ਗੱਲ ਕੀਤੀ ਹੈ। ਇਹ ਤਾਂ ਭੈਣ ਜੀ ਨੇ ਜਦੋਂ ਕਿਹਾ, ਠੀਕ ਹੈ, ਹੁਣ ਬੰਦਾ ਰੋ ਰੋ ਕੇ ਵੀ ਦਿਨ ਨਹੀਂ ਟੱਪਦਾ।
ਤੁਸੀਂ ਗੁਰਦਾਸਪੁਰ ਵੀ ਜਾ ਰਹੇ ਹੋ, ਬਲਾਚੌਰ ਜਾ ਰਹੇ ਹੋ, ਰਿਸਪੌਂਸ ਕਿਵੇਂ ਦਾ ਹੈ ਜੇ ਦੇਖਿਆ ਜਾਏ?
ਬਹੁਤ ਚੰਗਾ ਰਿਸਪੌਂਸ ਹੈ ਜੀ। ਲੋਕਾਂ ਦੇ ਮਨ ਦੇ ਵਿੱਚ ਇਹ ਠੇਸ ਪਹੁੰਚੀ ਹੈ ਵੀ ਸਾਡੇ ਇਹਨਾਂ ਨੇ ਨੁਕਸਾਨ ਬਹੁਤ ਭਾਰੀ ਕਰ।
ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਨੇ ਉਹ ਤਮਾਮ ਕਾਂਗਰਸ ਦੇ ਆਲਾ ਅਧਿਕਾਰੀ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ। ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਤਮਾਮ ਕਾਂਗਰਸ ਦੇ ਜਿਹੜੇ ਨੇ ਆਲਾ ਲੀਡਰਸ਼ਿਪ ਹੈ, ਭੂਪੇਸ਼ ਬਘੇਲ ਜਿਹੜੇ ਨੇ ਇੰਚਾਰਜ ਨੇ, ਉਹ ਪਹੁੰਚੇ ਹੋਏ ਨੇ, ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਪੰਜਾਬ ਕਾਂਗਰਸ ਦੇ ਪ੍ਰਧਾਨ, ਉਹ ਪਹੁੰਚੇ ਹੋਏ ਨੇ, ਕੇਪੀ ਰਾਣਾ ਨੇ ਜ਼ਿਲ੍ਹਾ ਪ੍ਰਧਾਨ ਨੇ, ਤਮਾਮ ਲੀਡਰਸ਼ਿਪ ਜਿਹੜੀ ਆ ਉਹ ਇੱਥੇ ਪਹੁੰਚੀ ਆ। ਮਨਰੇਗਾ ਵਰਕਰ ਦੇ ਘਰ ਮਨਰੇਗਾ ਵਰਕਰਾਂ ਦਾ ਜਿਹੜਾ ਹਾਲ ਚਾਲ ਪੁੱਛਿਆ ਗਿਆ ਕਿ ਆਖਰ ਸਕੀਮ ਦੇ ਬੰਦ ਹੋਣ ਤੋਂ ਬਾਅਦ ਕਿਸ ਤਰ੍ਹਾਂ ਦੇ ਇਸ ਵੇਲੇ ਹਾਲਾਤ ਨੇ, ਤਾਂ ਗੱਲਬਾਤ ਕੀਤੀ ਆ ਅਮਰਿੰਦਰ ਸਿੰਘ ਰਾਜਾ ਵੜਿੰਗ, ਭੂਪੇਸ਼ ਬਘੇਲ ਨਾਲ, ਤਮਾਮ ਲੀਡਰਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਸਕੀਮ ਦਾ ਕੱਲਾ ਨਾਂ ਹੀ ਬਦਲਿਆ, ਪਰ ਹੁਣ ਕਾਂਗਰਸ ਵੱਲੋਂ ਪੂਰੇ ਪੰਜਾਬ ਦੇ ਵਿੱਚ ਜਾਂ ਪੂਰੇ ਦੇਸ਼ ਦੇ ਵਿੱਚ ਮਨਰੇਗਾ ਸੰਗਰਾਮ ਛੇੜ ਕੇ ਰੱਖ ਦਿੱਤਾ ਹੈ। ਕੈਮਰਾ ਪਰਸਨ ਰੌਸ਼ਨ ਦੇ ਨਾਲ ਗਗਨ ਸ਼ੁਕਲਾ, daily post Punjabi.